ਸਰ, ਸ਼ੁਭ ਨਾਮ ਕੀ ਹੈ ਜੀ?
ਹਰਦੀਪ ਸਿੰਘ ਹੈ ਜੀ।
ਸਰ, ਡੀਸੀ ਦਫ਼ਤਰ ਮੰਗ ਪੱਤਰ ਦਿੱਤਾ ਤੁਸੀਂ?
ਇਹ ਇੱਕ ਨਾ ਸਾਡੇ ਪਿੰਡ ਫੈਕਟਰੀ ਲੱਗ ਰਹੀ ਆ ਸੀ ਐਨ ਜੀ ਦੀ, ਉਹਦੇ ਖਿਲਾਫ ਦਿੱਤਾ। ਉਹ ਫੈਕਟਰੀ ਭੌਂਦੜੀ ਪਿੰਡ ਆ ਜੀ, ਜ਼ਿਲ੍ਹਾ ludhiana, ਤਹਿਸੀਲ ਜਗਰਾਵਾਂ, ਭੌਂਦੜੀ ਪਿੰਡ ਆ।
ਕਿਹੜੀ ਜਗ੍ਹਾ ਲੱਗ ਰਹੀ? ਜੀ ਜੀ
ਉਹ ਪਿੰਡ ਦੇ ਬਿਲਕੁਲ ਸੌ ਮੀਟਰ ਦੇ ਘੇਰੇ 'ਚ ਹੀ ਫੈਕਟਰੀ ਲਾਉਣੀ ਸ਼ੁਰੂ ਕਰਤੀ। ਉਹ ਪਹਿਲਾਂ ਪਤਾ ਹੀ ਨਹੀਂ ਸੀ ਕੀ ਬਣਦਾ, ਹੁਣ ਪਤਾ ਲੱਗਿਆ ਕਿ ਇਹ ਸੀ ਐਨ ਜੀ ਦੀ ਗੈਸ ਫੈਕਟਰੀ ਆ।
ਜੀ
ਉਹ ਸਕੂਲ ਤੋਂ ਸਿਰਫ ਸੌ ਮੀਟਰ ਹੀ ਦੂਰ ਆ, ਸਕੂਲ ਤੋਂ ਵੀ ਸੌ ਮੀਟਰ ਦੂਰ ਆ।
ਜੀ
ਕੋਈ ਉਹਨਾਂ ਨੇ ਪੰਚਾਇਤ ਤੋਂ ਐਨ ਓ ਸੀ ਨਹੀਂ ਲਈ, ਕੋਈ ਉੱਥੇ ਉਹਨਾਂ ਨੂੰ ਕਿਸੇ ਨੂੰ ਪਤਾ ਨਹੀਂ ਲੱਗਿਆ, ਬਾਅਦ 'ਚ ਪਤਾ ਲੱਗਿਆ ਹੁਣ ਲੋਕਾਂ ਨੂੰ।
ਹੂੰ
ਫੇਰ ਲੋਕਾਂ ਨੇ ਚ ਹੜਕੰਪ ਮੱਚ ਗਿਆ ਵੀ ਇਹਦਾ ਪ੍ਰਦੂਸ਼ਣ ਹੋਊਗਾ ਇਹਦੇ ਨਾਲ, ਤੇ ਪਿੰਡ ਦੇ ਚੜ੍ਹਦੇ ਵਾਲੇ ਪਾਸੇ ਫੈਕਟਰੀ ਲੱਗੀ, ਉਹਦੇ ਖਿਲਾਫ ਆ।
ਜੀ
ਉਹ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਉੱਥੇ ਇਹਨਾਂ ਨੇ ਪੱਕਾ ਰੈਗੂਲਰ ਧਰਨਾ, ਜਿਹੜੀ ਯੂਨੀਅਨ ਹੈਗੀ ਆ ਡਕੌਂਦਾ, ਉਗਰਾਹਾਂ ਤੇ ਮਸ਼ਾਲ, ਇਹਨਾਂ ਨੇ ਉੱਥੇ ਧਰਨਾ ਸਟਾਰਟ ਕਰਨਾ ਉਹਦੇ, ਜਿਵੇਂ ਜੀਰੇ ਵਾਲੀ ਫੈਕਟਰੀ ਦੇ ਹੋਇਆ ਸੀ।
ਹੂੰ ਹੂੰ ਹੂੰ
ਉਹ ਫਿਰ ਬਾਅਦ 'ਚ ਫੈਕਟਰੀ ਬਣ ਜਾਂਦੀ ਆ, ਫਿਰ ਪ੍ਰੋਬਲਮ ਆਉਂਦੀ ਆ। ਹੁਣ ਤਾਂ ਹਜੇ ਸਟਾਰਟਿੰਗ 'ਤੇ ਹੀ ਹੈਗਾ। ਤੇ ਉਹ ਡੀਸੀ ਸਾਹਿਬ ਨੂੰ ਦੱਸਿਆ ਵੀ ਉਹ ਦੱਸੋ ਕਿੱਦਾਂ ਉਹਦਾ ਪ੍ਰਦੂਸ਼ਣ ਸਰਟੀਫਿਕੇਟ ਕਿਹਨੇ ਦਿੱਤਾ, ਕਿਤੇ ਲਿਆ ਵੀ ਆ ਕਿ ਨਹੀਂ ਲਿਆ ਉਹਨਾਂ ਨੇ।
ਜੀ ਹੂੰ
ਪਰ ਮੈਨੂੰ ਨਹੀਂ ਲੱਗਦਾ ਉੱਥੇ ਪ੍ਰਦੂਸ਼ਣ ਸਰਟੀਫਿਕੇਟ ਮਿਲਿਆ ਹੋਊ, ਕਿਉਂਕਿ ਸੌ ਮੀਟਰ ਦੇ ਘੇਰੇ 'ਚ ਸਕੂਲ ਆ, ਸੀ ਐਨ ਜੀ ਦਾ ਬਾਇਓਗੈਸ ਦਾ ਉੱਥੇ ਮਿਲਣਾ ਨਹੀਂ ਹੈ।
ਹੂੰ ਜੀ, ਮੰਗ ਕੀ ਕਰਦੇ ਹੋ?
ਉਹ ਫੈਕਟਰੀ ਤੇ ਬੰਦ ਕੀਤੀ ਜਾਵੇ ਕੰਸਟਰਕਸ਼ਨ ਉਹਦੀ, ਹਾਂ ਉਹਦੇ ਖਿਲਾਫ।
ਕੋਈ ਐਮਐਲਏ ਨੂੰ ਵੀ ਮਿਲੇ ਮੌਜੂਦਾ?
ਮੌਜੂਦਾ ਐਮ ਐਲ ਏ ਸਾਡੇ, ਉਹਨਾਂ ਨੂੰ ਇਹ ਪਹਿਲਾਂ ਸਭ ਤੋਂ ਪਹਿਲਾ ਪ੍ਰੋਸੈਸ ਉਹਨਾਂ ਨਾਲ ਫੈਕਟਰੀ ਵਾਲਿਆਂ ਨਾਲ ਦੋ ਮੀਟਿੰਗਾਂ ਪਿੰਡ ਦਿਆਂ ਨੇ ਕੀਤੀਆਂ,
ਇਸ ਤੋਂ ਬਾਅਦ ਅਸੀਂ ਮੌਜੂਦਾ
ਜੀ
ਉਹ ਇੱਧਰ ਉੱਧਰ ਆਨਨ ਫਾਨਨ ਕਰਦੇ ਆ। ਹੁਣ ਇਸ ਤੋਂ ਬਾਅਦ ਮੌਜੂਦਾ ਐਮ ਐਲ ਏ ਨੂੰ ਤੇ ਹਲਕਾ ਇੰਚਾਰਜ ਕੰਗ ਨੂੰ, ਦੋਨਾਂ ਨੂੰ ਮਿਲਿਆ ਜਾਊਗਾ, ਫਿਰ ਸਰਕਾਰ ਨੂੰ ਦੱਸਿਆ ਜਾਊ ਵੀ ਆਹ ਗੱਲ ਆ।
ਹੂੰ
ਤੇ ਜਿਹੜੀਆਂ ਜੇ ਜੇ ਉਹਨਾਂ ਕੋਲੇ ਕੋਈ ਉਹਦਾ ਹੈਗਾ ਕੋਈ ਲੀਗਲ ਤਾਂ ਦਿਖਾਉਣ ਵੀ ਸਾਡੇ ਕੋਲੇ ਇਹਦਾ ਕੋਈ ਹੈਗਾ। ਪਹਿਲਾਂ ਇਹ ਫੈਕਟਰੀ ਇਹ ਇੱਕ ਬਾਰਾਂ ਏਕੜ 'ਚ ਫੈਕਟਰੀ ਲੱਗਣ ਲੱਗੀ ਸੀ ਦੇਹਰਾਦੂਨ, ਯੂਪੀ ਪੋਲਿਊਸ਼ਨ ਕੰਟਰੋਲ ਬੋਰਡ ਨੇ ਇਹਨੂੰ ਉੱਥੇ ਇਹਦੀ ਮਨਜ਼ੂਰੀ ਦਿੱਤੀ ਨਹੀਂ ਹੈ।
ਹੈਲੋ,
ਇਹ ਸਿਸਟਮ ਹੈ ਕਿਉਂਕਿ ਫੈਕਟਰੀਆਂ ਦਾ ਉਹਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਦੁਰਵਰਤੋਂ ਆ, ਪਾਣੀ ਫਿਰ ਵੇਸਟ ਪਾਣੀ ਫਿਰ ਧਰਤੀ 'ਚ ਹੀ ਪਾ ਦਿੰਦੇ ਆ ਦੁਬਾਰਾ, ਤੇ ਆਹ ਪ੍ਰੋਬਲਮ ਆ।
ਕਰਨ ਗਏ ਉਹ।
ਇੱਕ ਪ੍ਰਦੂਸ਼ਣ ਨਾਲ ਉਹਦੇ 'ਚ ਆ ਵੀ ਉਹਦੇ 'ਚ ਗੋਬਰ ਗੈਸ ਹੋਰ ਰਹਿੰਦ ਖੂੰਹਦ ਕਚਰਾ ਵਰਤਿਆ ਜਾਣਾ ਪਿੰਡ ਦੇ ਮੋਢਾ ਮੱਖੀਆਂ ਤੇ ਹੋਰ, ਜਿਵੇਂ ਜੈਨਪੁਰ ਕੋਲੇ ਕੂੜੇ ਵਾਲੇ ਡੰਪ ਆ ਦਿੱਲੀ ਆਪਾਂ ਦੇਖਦੇ ਹਾਂ, ਉਹ ਕੂੜੇ ਕਾੜੇ ਤੋਂ ਰਹਿੰਦ ਖੂੰਹਦ ਤੋਂ ਸੀ ਐਨ ਜੀ ਬਣਨੀ ਹੈ, ਉਹਦੀ ਪ੍ਰੋਬਲਮ ਆ।
ਜੀ ਜੇ ਨਾ ਬੰਦ ਹੋਈ ਸਰ, ਅਗਲਾ ਸੰਘਰਸ਼ ਕੀ ਫਿਰ?
ਨਹੀਂ ਬੰਦ ਤਾਂ ਹੋਊਗੀ ਜੀ, ਇਹ ਤਾਂ ਸਾਰਾ ਪਿੰਡ ਇੱਕ ਪਾਸੇ, ਉਹਨਾਂ ਨੇ ਬਾਹਰ 'ਚ ਹੀ ਬੈਠ ਜਾਣਾ, ਉਹਦੀ ਕੰਸਟਰਕਸ਼ਨ ਰੋਕ ਦੇਣਗੇ।
ਅਸੀਂ ਇੱਕ ਹਫ਼ਤੇ ਦਾ ਹੀ ਅਲਟੀਮੇਟਮ ਦੇਣਾ।
ਉਹ ਪਿੰਡ ਦੇ ਨੇ ਚੱਲਣ ਹੀ ਨਹੀਂ ਦੇਣੀ ਕਿਸੇ ਹਿਸਾਬ ਨਾਲ, ਜਾਂ ਪਿੰਡ ਨੂੰ ਢਾਹ ਦਿਓ ਫਿਰ ਬੰਦ ਹੋ ਜੂ।
ਸਰ, ਸ਼ੁਭ ਨਾਮ ਕੀ ਹੈ ਜੀ?
ਹਰਦੀਪ ਸਿੰਘ ਹੈ ਜੀ।
ਸਰ, ਡੀਸੀ ਦਫ਼ਤਰ ਮੰਗ ਪੱਤਰ ਦਿੱਤਾ ਤੁਸੀਂ?
ਇਹ ਇੱਕ ਨਾ ਸਾਡੇ ਪਿੰਡ ਫੈਕਟਰੀ ਲੱਗ ਰਹੀ ਆ ਸੀ ਐਨ ਜੀ ਦੀ, ਉਹਦੇ ਖਿਲਾਫ ਦਿੱਤਾ। ਉਹ ਫੈਕਟਰੀ ਭੌਂਦੜੀ ਪਿੰਡ ਆ ਜੀ, ਜ਼ਿਲ੍ਹਾ ludhiana, ਤਹਿਸੀਲ ਜਗਰਾਵਾਂ, ਭੌਂਦੜੀ ਪਿੰਡ ਆ।
ਕਿਹੜੀ ਜਗ੍ਹਾ ਲੱਗ ਰਹੀ? ਜੀ ਜੀ
ਉਹ ਪਿੰਡ ਦੇ ਬਿਲਕੁਲ ਸੌ ਮੀਟਰ ਦੇ ਘੇਰੇ 'ਚ ਹੀ ਫੈਕਟਰੀ ਲਾਉਣੀ ਸ਼ੁਰੂ ਕਰਤੀ। ਉਹ ਪਹਿਲਾਂ ਪਤਾ ਹੀ ਨਹੀਂ ਸੀ ਕੀ ਬਣਦਾ, ਹੁਣ ਪਤਾ ਲੱਗਿਆ ਕਿ ਇਹ ਸੀ ਐਨ ਜੀ ਦੀ ਗੈਸ ਫੈਕਟਰੀ ਆ।
ਜੀ
ਉਹ ਸਕੂਲ ਤੋਂ ਸਿਰਫ ਸੌ ਮੀਟਰ ਹੀ ਦੂਰ ਆ, ਸਕੂਲ ਤੋਂ ਵੀ ਸੌ ਮੀਟਰ ਦੂਰ ਆ।
ਜੀ
ਕੋਈ ਉਹਨਾਂ ਨੇ ਪੰਚਾਇਤ ਤੋਂ ਐਨ ਓ ਸੀ ਨਹੀਂ ਲਈ, ਕੋਈ ਉੱਥੇ ਉਹਨਾਂ ਨੂੰ ਕਿਸੇ ਨੂੰ ਪਤਾ ਨਹੀਂ ਲੱਗਿਆ, ਬਾਅਦ 'ਚ ਪਤਾ ਲੱਗਿਆ ਹੁਣ ਲੋਕਾਂ ਨੂੰ।
ਹੂੰ
ਫੇਰ ਲੋਕਾਂ ਨੇ ਚ ਹੜਕੰਪ ਮੱਚ ਗਿਆ ਵੀ ਇਹਦਾ ਪ੍ਰਦੂਸ਼ਣ ਹੋਊਗਾ ਇਹਦੇ ਨਾਲ, ਤੇ ਪਿੰਡ ਦੇ ਚੜ੍ਹਦੇ ਵਾਲੇ ਪਾਸੇ ਫੈਕਟਰੀ ਲੱਗੀ, ਉਹਦੇ ਖਿਲਾਫ ਆ।
ਜੀ
ਉਹ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਉੱਥੇ ਇਹਨਾਂ ਨੇ ਪੱਕਾ ਰੈਗੂਲਰ ਧਰਨਾ, ਜਿਹੜੀ ਯੂਨੀਅਨ ਹੈਗੀ ਆ ਡਕੌਂਦਾ, ਉਗਰਾਹਾਂ ਤੇ ਮਸ਼ਾਲ, ਇਹਨਾਂ ਨੇ ਉੱਥੇ ਧਰਨਾ ਸਟਾਰਟ ਕਰਨਾ ਉਹਦੇ, ਜਿਵੇਂ ਜੀਰੇ ਵਾਲੀ ਫੈਕਟਰੀ ਦੇ ਹੋਇਆ ਸੀ।
ਹੂੰ ਹੂੰ ਹੂੰ
ਉਹ ਫਿਰ ਬਾਅਦ 'ਚ ਫੈਕਟਰੀ ਬਣ ਜਾਂਦੀ ਆ, ਫਿਰ ਪ੍ਰੋਬਲਮ ਆਉਂਦੀ ਆ। ਹੁਣ ਤਾਂ ਹਜੇ ਸਟਾਰਟਿੰਗ 'ਤੇ ਹੀ ਹੈਗਾ।
ਤੇ ਉਹ ਡੀਸੀ ਸਾਹਿਬ ਨੂੰ ਦੱਸਿਆ ਵੀ ਉਹ ਦੱਸੋ ਕਿੱਦਾਂ ਉਹਦਾ ਪ੍ਰਦੂਸ਼ਣ ਸਰਟੀਫਿਕੇਟ ਕਿਹਨੇ ਦਿੱਤਾ, ਕਿਤੇ ਲਿਆ ਵੀ ਆ ਕਿ ਨਹੀਂ ਲਿਆ ਉਹਨਾਂ ਨੇ।
ਜੀ। ਹੂੰ
ਪਰ ਮੈਨੂੰ ਨਹੀਂ ਲੱਗਦਾ ਉੱਥੇ ਪ੍ਰਦੂਸ਼ਣ ਸਰਟੀਫਿਕੇਟ ਮਿਲਿਆ ਹੋਊ, ਕਿਉਂਕਿ ਸੌ ਮੀਟਰ ਦੇ ਘੇਰੇ 'ਚ ਸਕੂਲ ਆ, ਸੀ ਐਨ ਜੀ ਦਾ, ਬਾਇਓਗੈਸ ਦਾ ਉੱਥੇ ਮਿਲਣਾ ਨਹੀਂ ਹੈ।
ਹੂੰ ਜੀ, ਮੰਗ ਕੀ ਕਰਦੇ ਹੋ?
ਉਹ ਫੈਕਟਰੀ ਤੇ ਬੰਦ ਕੀਤੀ ਜਾਵੇ ਕੰਸਟਰਕਸ਼ਨ ਉਹਦੀ, ਹਾਂ, ਉਹਦੇ ਖਿਲਾਫ।
ਕੋਈ ਐਮਐਲਏ ਨੂੰ ਵੀ ਮਿਲੇ ਮੌਜੂਦਾ?
ਮੌਜੂਦਾ ਐਮ ਐਲ ਏ ਸਾਡੇ ਉਹਨਾਂ ਨੂੰ ਇਹ ਪਹਿਲਾਂ ਸਭ ਤੋਂ ਪਹਿਲਾ ਪ੍ਰੋਸੈਸ ਉਹਨਾਂ ਨਾਲ ਫੈਕਟਰੀ ਵਾਲਿਆਂ ਨਾਲ ਦੋ ਮੀਟਿੰਗਾਂ ਪਿੰਡ ਦਿਆਂ ਨੇ ਕੀਤੀਆਂ,
ਇਸ ਤੋਂ ਬਾਅਦ ਅਸੀਂ ਮੌਜੂਦਾ
ਜੀ।
ਉਹ ਇੱਧਰ ਉੱਧਰ ਆਨਨ ਫਾਨਨ ਕਰਦੇ ਆ। ਹੁਣ ਇਸ ਤੋਂ ਬਾਅਦ ਮੌਜੂਦਾ ਐਮ ਐਲ ਏ ਨੂੰ ਤੇ ਹਲਕਾ ਇੰਚਾਰਜ ਕੰਗ ਨੂੰ ਦੋਨਾਂ ਨੂੰ ਮਿਲਿਆ ਜਾਊਗਾ, ਫਿਰ ਸਰਕਾਰ ਨੂੰ ਦੱਸਿਆ ਜਾਊ ਵੀ ਆਹ ਗੱਲ ਆ।
ਹੂੰ
ਤੇ ਜਿਹੜੀਆਂ ਜੇ ਜੇ ਉਹਨਾਂ ਕੋਲੇ ਕੋਈ ਉਹਦਾ ਹੈਗਾ ਕੋਈ ਲੀਗਲ ਤਾਂ ਦਿਖਾਉਣ ਵੀ ਸਾਡੇ ਕੋਲੇ ਇਹਦਾ ਕੋਈ ਹੈਗਾ। ਪਹਿਲਾਂ ਇਹ ਫੈਕਟਰੀ ਇਹ ਇੱਕ ਬਾਰਾਂ ਏਕੜ 'ਚ ਫੈਕਟਰੀ ਲੱਗਣ ਲੱਗੀ ਸੀ ਦੇਹਰਾਦੂਨ, ਯੂਪੀ ਪੋਲਿਊਸ਼ਨ ਕੰਟਰੋਲ ਬੋਰਡ ਨੇ ਇਹਨੂੰ ਉੱਥੇ ਇਹਦੀ ਮਨਜ਼ੂਰੀ ਦਿੱਤੀ ਨਹੀਂ ਹੈ।
ਹੂੰ
ਹੈਲੋ, ਹਾਂ
ਇਹ ਸਿਸਟਮ ਹੈ ਕਿਉਂਕਿ ਫੈਕਟਰੀਆਂ ਦਾ ਉਹਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਦੁਰਵਰਤੋਂ ਆ, ਪਾਣੀ ਫਿਰ ਵੇਸਟ ਪਾਣੀ ਫਿਰ ਧਰਤੀ 'ਚ ਹੀ ਪਾ ਦਿੰਦੇ ਆ ਦੁਬਾਰਾ, ਤੇ ਆਹ ਪ੍ਰੋਬਲਮ ਆ।
ਕਰਨ ਗਏ ਉਹ
ਇੱਕ ਪ੍ਰਦੂਸ਼ਣ ਨਾਲ ਉਹਦੇ 'ਚ ਆ ਵੀ ਉਹਦੇ 'ਚ ਗੋਬਰ ਗੈਸ ਹੋਰ ਰਹਿੰਦ ਖੂੰਹਦ ਕਚਰਾ ਵਰਤਿਆ ਜਾਣਾ, ਪਿੰਡ ਦੇ ਮੋਢਾ ਮੱਖੀਆਂ ਤੇ ਹੋਰ ਜਿਵੇਂ ਜੈਨਪੁਰ ਕੋਲੇ ਕੂੜੇ ਵਾਲੇ ਡੰਪ ਆ ਦਿੱਲੀ ਆਪਾਂ ਦੇਖਦੇ ਹਾਂ, ਉਹ ਕੂੜੇ ਕਾੜੇ ਤੋਂ ਰਹਿੰਦ ਖੂੰਹਦ ਤੋਂ ਸੀ ਐਨ ਜੀ ਬਣਨੀ ਹੈ, ਉਹਦੀ ਪ੍ਰੋਬਲਮ ਆ।
ਜੀ ਜੀ। ਜੇ ਨਾ ਬੰਦ ਹੋਈ ਸਰ, ਅਗਲਾ ਸੰਘਰਸ਼ ਕੀ ਫਿਰ?
ਨਹੀਂ ਬੰਦ ਤਾਂ ਹੋਊਗੀ ਜੀ, ਇਹ ਤਾਂ ਸਾਰਾ ਪਿੰਡ ਇੱਕ ਪਾਸੇ, ਉਹਨਾਂ ਨੇ ਬਾਹਰ 'ਚ ਹੀ ਬੈਠ ਜਾਣਾ, ਉਹਦੀ ਕੰਸਟਰਕਸ਼ਨ ਰੋਕ ਦੇਣਗੇ, ਉਹ ਪਿੰਡ ਦੇ ਨੇ ਚੱਲਣੀ ਨਹੀਂ ਦੇਣੀ ਕਿਸੇ ਹਿਸਾਬ ਨਾਲ।
ਅਸੀਂ ਇੱਕ ਹਫ਼ਤੇ ਦਾ ਹੀ ਐਸਟੀਮੇਟ ਲਿਆ।
ਜਾਂ ਪਿੰਡ ਨੂੰ ਢਾਹ ਦਿਓ ਫਿਰ ਬੰਦ ਹੋ ਜੂ।